ਸਕੂਲ ਦਾ, ਕਿਉਂਕਿ Song ਵੀ ਬਹੁਤ ਵਧੀਆ ਗਾਉਂਦਾ ਔਰ ਹਰ ਆਈਟਮ ਦੇ ਵਿੱਚ ਪਾਰਟੀਸਪੇਟ ਕਰਦਾ। ਬਹੁਤ ਸਾਰਾ ਇਨਾਮ ਅਧਿਆਪਕ ਸਾਥੀਆਂ ਵੱਲੋਂ, ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਸਾਨੂੰ ਦਿੱਤਾ ਗਿਆ। ਮੈਂ ਸਾਰਿਆਂ ਦਾ ਨਾਮ ਵੀ ਨਹੀਂ ਲਿਖ ਸਕਿਆ।
Nakodar ਨਿਊਜ਼ ਰਿਪੋਰਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ, ਪਿੰਡ ਹਰੀਪੁਰ ਵਿੱਚ ਖੜ੍ਹੇ ਹਾਂ ਇਸ ਵੇਲੇ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰਾਇਮਰੀ ਸਕੂਲ ਦੇ ਵਿੱਚ ਹਰ ਸਾਲ ਧੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ, ਲੋਹੜੀ ਧੀਆਂ ਦੀ। ਸੋ ਇਸ ਸਾਲ ਵੀ ਇਹ ਪ੍ਰੋਗਰਾਮ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਕੁਝ ਕਾਰਨਾਂ ਕਰਕੇ ਲੋਹੜੀ ਤੋਂ ਕੁਝ ਦਿਨ ਬਾਅਦ ਮਨਾਇਆ ਜਾ ਰਿਹਾ।
ਇੱਧਰ ਮੂੰਹ ਕਰਨਾ ਜੀ। ਸਰ ਜੀ, ਉਧਰ ਥੋੜ੍ਹੀ ਇੱਕ ਫੋਟੋ ਕਰਵਾਓ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ NRI ਭੈਣ ਜੀ ਪਿਆਰ ਕੌਰ ਜੀ ਸਾਡੇ ਦਰਮਿਆਨ ਪਹੁੰਚ ਰਹੇ ਨੇ। ਪੰਡਾਲ ਦੇ ਵਿੱਚ ਆ ਜਾਣ ਤਾਂ ਕਿ ਅਸੀਂ ਇਹ ਪ੍ਰੋਗਰਾਮ ਦੀ ਸ਼ੁਰੂਆਤ ਕਰ ਸਕੀਏ। ਧੰਨਵਾਦ।
ਧੀਆਂ ਨੂੰ ਨਾ ਸਮਝੋ ਭਾਰ, ਜੀਵਨ ਦਾ ਹਨ ਇਹ ਆਧਾਰ।
ਆਪਣੇ ਤੇ ਸੋਈ ਸੋਈ ਦੇਵੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਆਹ ਲਓ ਜੀ, ਛੋਟੀ ਜਿਹੀ ਬੇਬੀ ਦੇਖੋ। ਥੋੜ੍ਹਾ ਮੂੰਹ ਨੰਗਾ ਕਰਕੇ ਦਿਖਾਓ। ਆਹ ਲਓ ਜੀ, ਦੇਖੋ ਕਿੰਨੀ ਪਿਆਰੀ ਜਿਹੀ ਬੱਚੀ ਆ। ਕਿੰਨੇ ਚਿਰ ਦੀ ਆ ਜੀ?
ਇਹ ਚੌਥੇ ਮਹੀਨੇ 'ਚ ਹੋ ਗਏ।
ਇਸ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ, ਹਾਂਜੀ।
ਹੋਣਾ ਚਾਹੀਦਾ ਇੱਦਾਂ ਦਾ ਪ੍ਰੋਗਰਾਮ?
ਹਾਂਜੀ।
ਠੀਕ ਹੈ ਜੀ।
ਔਰ ਇਸ ਸਾਲ ਵੀ ਅਸੀਂ ਇਹ ਪ੍ਰੋਗਰਾਮ ਉਲੀਕਿਆ। ਛੋਟੇ ਛੋਟੇ ਬੱਚਿਆਂ ਵੱਲੋਂ ਤੁਹਾਡੇ ਸਾਹਮਣੇ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਸ਼ੁਰੂਆਤ।
ਅੰਦਰ ਮੁੰਦਰੀਏ।
ਹੋ।
ਮੇਰਾ ਕੌਣ ਵਿਚਾਰਾ।
ਹੋ।
ਦੁੱਲਾ ਭੱਟੀ ਆ।
ਹੋ।
ਦੁੱਲੇ ਦੀ ਧੀ ਵਿਆਹੀ, ਤੇਲ ਸ਼ੱਕਰ ਪਾਈ, ਕੁੜੀ ਦੇ ਬੋਝੇ ਪਾਈ, ਕੁੜੀ ਦਾ ਬੋਝਾ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚੇ ਚੂਰੀ ਕੁੱਟੀ, ਜ਼ਿਮੀਂਦਾਰਾਂ ਲੁੱਟੀ, ਜ਼ਿਮੀਂਦਾਰ ਛਡਾਉਣ, ਗਿਣ ਗਿਣ ਪੋਲੇ ਲਾਹੁਣ, ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਏ।
ਓਕੇ, ਓਕੇ, ਆ ਜਾਓ। ਸਹੀ ਹੈ।
ओ शर्मा के वो यूं सिमट गई, शर्मा के वो यूं सिमट गई, जैसे वो नींद से जाग गई।
ਸੋ ਹਰੀਪੁਰ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਸੈਂਟਰ ਹੈੱਡ ਟੀਚਰ ਵਿਨੀਤ ਕੁਮਾਰ ਮਿਸਰ ਜੀ ਸਾਡੇ ਨਾਲ ਨੇ ਤੇ ਬਾਦਲ ਜੀ ਇਸ ਸਕੂਲ ਦੇ ਟੀਚਰ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਲੋਹੜੀ ਦੇ, ਜਿਹੜੀ ਧੀਆਂ ਦੀ ਲੋਹੜੀ ਮਨਾ ਰਹੇ ਹੋ ਤੁਸੀਂ, ਇਸ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਦਾਂ ਦਾ ਉਪਰਾਲਾ ਜਿਹੜਾ ਆ ਉਹ ਕੋਈ ਕੋਈ ਕਰਦਾ। ਸੋ ਇਸ ਮੌਕੇ ਤੇ, ਪਵਿੱਤਰ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਿਛਲੇ ਕੁਝ ਸਾਲਾਂ ਤੋਂ ਇਹ ਨਵਾਂ ਨਿਵੇਕਲੀ ਜਿਹੜੀ ਪਹਿਲ ਸ਼ੁਰੂ ਕੀਤੀ ਹੈ ਕਿ ਆਪਣੇ ਪਿੰਡ ਦੀਆਂ ਜਿਹੜੀਆਂ ਨਿਊ ਬੋਰਨ ਬੇਬੀਜ਼ ਹੈ ਉਸ ਸਾਲ ਦੀਆਂ, ਅਸੀਂ ਉਹਨਾਂ ਨੂੰ ਗਿਫਟ ਦੇ ਕੇ ਸਨਮਾਨਿਤ ਕਰਦੇ ਹਾਂ, ਨਾਲ ਉਹਨਾਂ ਦੀ ਲੋਹੜੀ ਜਿਹੜੀ ਹੈ ਅਸੀਂ ਮਨਾਉਂਦੇ ਹਾਂ। ਬੱਚਿਆਂ ਦੁਆਰਾ ਪ੍ਰੋਗਰਾਮ ਪੇਸ਼ ਕੀਤਾ ਜਾਂਦਾ ਹੈ। ਸਾਰੇ ਪਿੰਡ ਦੇ ਪਤਵੰਤੇ, ਪੰਚਾਇਤ ਮੈਂਬਰ, SMC committee member ਸਾਡੇ ਨਾਲ ਸ਼ਾਮਲ ਹੁੰਦੇ ਆ, ਕਿਉਂਕਿ ਇਹਨਾਂ ਧੀਆਂ ਲਈ ਅਸੀਂ ਵਿਸ਼ੇਸ਼ ਕਰਕੇ ਉਪਰਾਲਾ ਹੈ ਕਿ ਬੱਚਿਆਂ ਨੂੰ ਆਪਣੇ ਪੁੱਤਾਂ ਵਾਂਗੂ ਹੀ ਸਮਝਣ। ਜਿਵੇਂ ਪੁੱਤਾਂ ਦੀ ਲੋਹੜੀ ਪਾਈ ਜਾਂਦੀ ਹੈ, ਇਸੇ ਤਰ੍ਹਾਂ ਅਸੀਂ ਆਪਣੇ ਵੱਲੋਂ ਇਹਨਾਂ ਧੀਆਂ ਦੀ ਲੋਹੜੀ ਪਾਉਂਦੇ ਹਾਂ।
ਸੋ ਕਿਉਂਕਿ ਧੀਆਂ ਨੇ ਹੀ ਇਸ ਸਮਾਜ ਨੂੰ ਸਿਰਜਣਾ ਆ, ਜੇ ਪੁੱਤਾਂ ਦੀ ਅਹਿਮੀਅਤ ਹੈ ਤੇ ਧੀਆਂ ਦੀ ਵੀ ਓਨੀ ਆ। ਜੇ ਧੀਆਂ ਨਹੀਂ ਹੋਣਗੀਆਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਸੂਰਮੇ ਕਿੱਥੋਂ ਆਉਣਗੇ ਤੇ ਪੁੱਤ ਕਿੱਥੋਂ ਆਉਣਗੇ? ਸੋ ਧੀਆਂ ਜੋ ਜੰਮਦੀਆਂ ਨੇ ਉਹਨਾਂ ਦਾ ਜੀ ਆਇਆਂ ਜ਼ਰੂਰ ਆਖਣਾ ਚਾਹੀਦਾ। ਬਾਦਲ ਸਾਹਿਬ, ਤੁਸੀਂ ਵੀ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਸਭ ਤੋਂ ਪਹਿਲਾਂ ਜੀ ਇਸ ਮੌਕੇ ਤੇ ਸਾਰੇ ਹੀ ਸਾਡੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਜੀ। ਇਹ ਜਿਹੜਾ ਅਸੀਂ ਅੱਜ ਪ੍ਰੋਗਰਾਮ ਕਰਨ ਜਾ ਰਹੇ ਹਾਂ, ਇਸ ਵਿੱਚ ਪਿੰਡ ਦੇ ਨਗਰ ਨਿਵਾਸੀ ਦੇ ਸਾਰੇ ਹੀ ਲੋਕਾਂ ਦਾ ਬੜਾ ਹੀ ਸਹਿਯੋਗ ਆ ਜੀ। ਸਾਡੇ NRI ਭਰਾਵਾਂ ਨੇ ਸਾਡੀ ਬਹੁਤ ਹੀ ਮਦਦ ਕੀਤੀ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੈ, ਕਾਫੀ ਸਾਡੇ ਜਿਹੜੇ NRI ਵੀਰ ਆ, ਬਾਹਰੋਂ ਕਾਫੀ ਮਦਦ ਕਰਦੇ ਆ। ਇਸ ਨਿਵੇਕਲੇ ਪ੍ਰੋਗਰਾਮ ਨੂੰ ਉਲੀਕਣ ਲਈ ਔਰ ਇਸ ਨੂੰ ਪੂਰਾ ਕਰਨ ਵਿੱਚ ਪੂਰਾ ਯੋਗਦਾਨ ਇਹਨਾਂ NRI ਵੀਰਾਂ ਦਾ ਹੀ ਹੈ ਜੀ।
ਮਾਸਟਰ ਜਸਵੰਤ ਸਿੰਘ ਰੌਲੀ ਏਰੀਆ ਦੇ ਵਿੱਚ ਹੀ ਸਕੂਲ ਦੇ ਹੈੱਡ ਮਾਸਟਰ ਨੇ ਮਹਿਮਾ ਸਕੂਲ ਦੇ ਵਿੱਚ। ਸੋ ਇਸ ਮੌਕੇ ਤੇ ਉਹਨਾਂ ਨੇ ਕੁਛ ਨਾ ਕੁਛ ਜ਼ਰੂਰ ਲਿਖਿਆ ਹੋਊਗਾ, ਕਿਉਂਕਿ ਉਹ ਬਹੁਤ ਵਧੀਆ ਲਿਖਾਰੀ ਵੀ ਨੇ। ਉਹਨਾਂ ਕੋਲ ਦੋ ਲਾਈਨਾਂ, ਜ਼ਿਆਦਾ ਟਾਈਮ ਨਹੀਂ ਆਪਾਂ ਉਹਨਾਂ ਦਾ ਲੈਣਾ, ਸਿਰਫ ਦੋ ਲਾਈਨਾਂ ਉਹਨਾਂ ਤੋਂ ਜ਼ਰੂਰ ਇਸ ਪ੍ਰੋਗਰਾਮ ਦੇ ਮੌਕੇ ਤੇ ਸੁਣਾਂਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੀ ਅੱਜ ਦੀ ਕਵਿਤਾ ਦੀਆਂ ਦੋ ਲਾਈਨਾਂ। ਲੋਕ ਨੇ ਮਨਾਉਂਦੇ ਪੁੱਤਾਂ ਦੀਆਂ ਲੋਹੜੀਆਂ, ਅਸੀਂ ਧੀਆਂ ਦੀਆਂ ਵੰਡਾਂਗੇ ਰਿਓੜੀਆਂ। ਲੋਕ ਨੇ ਮਨਾਉਂਦੇ ਪੁੱਤਾਂ ਦੀਆਂ ਲੋਹੜੀਆਂ, ਅਸੀਂ ਧੀਆਂ ਦੀਆਂ ਵੰਡਾਂਗੇ ਰਿਓੜੀਆਂ। ਨਿੱਘਾ ਨਿੱਘਾ ਲੋਹੜੀ ਦਾ ਤਿਉਹਾਰ ਆ ਗਿਆ, ਜਾਪੇ ਦੁੱਲਾ ਭੱਟੀ ਸਰਦਾਰ ਆ ਗਿਆ, ਜਾਪੇ ਦੁੱਲਾ ਭੱਟੀ ਸਰਦਾਰ ਆ ਗਿਆ।
ਤੇ ਸਾਡੇ ਨਾਲ BPO Nakodar 2 Pradeep Kumar ji ਨਾਲ ਨੇ, ਆਓ ਗੱਲਬਾਤ ਕਰਦੇ ਹਾਂ। ਸਰ, ਇਸ ਮੌਕੇ ਤੇ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਪਿੰਡ ਹਰੀਪੁਰ ਵਿੱਚ, ਹਰ ਸਾਲ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਤੁਹਾਡੇ ਹੀ ਸਕੂਲ ਦੇ ਡਿਪਾਰਟਮੈਂਟ ਵੱਲੋਂ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਡਿਪਾਰਟਮੈਂਟ ਵੱਲੋਂ ਤਾਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਵਾ, ਸਕੂਲ ਲੈਵਲ ਤੇ ਜੋ ਕੀਤਾ ਜਾ ਰਿਹਾ, ਪਿੰਡ ਲੈਵਲ ਤੇ ਕੀਤਾ ਜਾ ਰਿਹਾ ਵਾ, ਬਹੁਤ ਹੀ ਵਧੀਆ ਉਪਰਾਲਾ ਆ। ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈਗੇ ਉਲੀਕੇ ਜਾਣੇ ਚਾਹੀਦੇ ਹੈਗੇ ਆ। ਜਿਸ ਤਰ੍ਹਾਂ ਕਿ ਸਮਾਜ ਦੇ ਵਿੱਚ ਜੋ ਆਪਣਾ ਕੁਰੀਤੀਆਂ ਚੱਲਦੀਆਂ ਪਈਆਂ ਵਾ, ਉਹਨਾਂ ਨੂੰ ਦੂਰ ਕਰਨ ਵਾਸਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਆ। ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਕਿ ਧੀਆਂ ਨੇ ਵੀ ਸਾਬਤ ਕੀਤਾ ਵਾ ਵੀ ਉਹ ਕਿਸੇ ਤੋਂ ਘੱਟ ਨਹੀਂ ਹੈਗੀਆਂ, ਹੈ ਨਾ? ਤੇ ਜਿਹੜੀਆਂ ਧੀਆਂ ਆ, ਉਹ ਹਰ ਫੀਲਡ ਦੇ ਵਿੱਚ ਵੀ ਅੱਜ ਤਰੱਕੀ ਕਰ ਰਹੀਆਂ ਆ। ਸੋ ਜੇ ਅਸੀਂ ਆਪਣੇ ਹਰ ਪੱਧਰ ਤੇ ਗੱਲ ਕਰਦੇ ਹਾਂ, ਘਰੇਲੂ ਲੈਵਲ ਤੇ ਗੱਲ ਕਰੀਏ ਤਾਂ ਮਤਲਬ ਧੀਆਂ ਮਾਪਿਆਂ ਦਾ ਜ਼ਿਆਦਾ ਮੋਹ ਕਰਦੀਆਂ ਆ। ਜੀ। ਹੈ ਨਾ, ਕਈ ਵਾਰੀ ਜਿੱਥੇ ਪੁੱਤ ਨਹੀਂ ਖੜ੍ਹੇ ਹੁੰਦੇ ਹੈਗੇ, ਧੀਆਂ ਖੜ੍ਹੀਆਂ ਹੋ ਜਾਂਦੀਆਂ ਆ, ਹੈ ਨਾ? ਸੋ ਇੱਕ ਬਹੁਤ ਹੀ ਵਧੀਆ ਉਪਰਾਲਾ ਆ। ਸੋ ਮੈਂ ਸਮੂਹ ਸਕੂਲ ਨੂੰ, ਸਟਾਫ ਨੂੰ ਵਧਾਈ ਦਿੰਦਾ ਆ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ। ਵਨੀਤ ਸਰ ਨੂੰ ਬਹੁਤ ਬਹੁਤ ਮੁਬਾਰਕਾਂ ਇਹਦੇ ਲਈ। ਤੇ ਸਰ, ਸਾਰੇ ਵਧਾਈ ਦੇ ਪਾਤਰ ਹੈਗੇ ਇਹਦੇ ਵਾਸਤੇ।
Of Kajal, Diksha, daughter of Preeti, Deepika, daughter of Kajal.
Wait ਕਰੋ, ਵੇਟ। ਵੇਟ ਕਰੋ ਸਰ। ਕੈਮਰਾਮੈਨ ਸੁਰਿੰਦਰ ਗਿੱਲ ਦੇ ਨਾਲ ਗੋਬਿੰਦ ਰਾਏ, ਹਰੀਪੁਰ।